ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਗੱਲਬਾਤ ਕਰਨੀ ਹੈ ਇੱਕ ਮਾਂ ਪੁੱਤਾਂ ਬਾਰੇ। ਹੁਣ ਇੱਕ ਬੇਟੇ ਨੇ ਸਾਨੂੰ ਮੈਸੇਜ ਕੀਤਾ ਹੈ, ਉਸ ਬੱਚੇ ਨੇ ਇਹ ਲਿਖਿਆ ਹੈ, ਕਹਿੰਦਾ ਵੀ ਮੇਰੀ ਮਾਂ ਹੈ ਘਰ 'ਚ, ਮੈਂ ਆ ਤੇ ਮੇਰੀ ਵਹੁਟੀ ਆ ਤੇ ਮੇਰੇ ਦੋ ਬੱਚੇ ਨੇ। ਇਹ ਮੁੰਡਾ ਡਿਊਟੀ ਕਰਦਾ ਹੈ, ਇਹਦੀ ਇਨਕਮ ਹੈ ਦਸ ਹਜ਼ਾਰ ਰੁਪਈਆ ਮਹੀਨੇ ਦੀ। ਇਹਦੀ ਮਾਂ ਨੂੰ ਪੈਨਸ਼ਨ ਲੱਗੀ ਹੋਈ ਹੈ ਤੀਹ ਹਜ਼ਾਰ ਰੁਪਈਆ ਮਹੀਨਾ। ਹੁਣ ਸੁਣਿਓ ਧਿਆਨ ਨਾਲ। ਦੇਖੋ, ਉਸ ਬੱਚੇ ਨੇ ਇਹ ਲਿਖਿਆ ਹੈ, ਉਹ ਕਹਿੰਦਾ ਵੀ ਦੋ ਮੇਰੇ ਬੱਚੇ ਆ, ਉਹਨਾਂ ਦੀ ਮੈਂ ਫੀਸ ਵੀ ਭਰਦਾ, ਮੈਂ ਘਰ ਦਾ ਗੁਜ਼ਾਰਾ ਵੀ ਚਲਾਉਣਾ ਓਨਲੀ ਦਸ ਹਜ਼ਾਰ ਚੋਂ। ਦੇਖੋ ਜੀ, ਦਸ ਹਜ਼ਾਰ ਦੀ ਕੋਈ ਅੱਜ ਦੇ ਸਮੇਂ 'ਚ ਕੋਈ ਵੈਲਿਊ ਨਹੀਂ ਹੈਗੀ। ਦਸ ਹਜ਼ਾਰ ਤਾਂ ਪੰਜ ਸੱਤ ਸੌ ਰੁਪਈਏ ਵਰਗਾ ਹੈ। ਕਈ ਵਾਰ ਸਾਡਾ ਇੱਕ ਦਿਹਾੜੀ 'ਚ ਕਿਤੇ ਦਸ ਹਜ਼ਾਰ ਰੁਪਈਆ ਲੱਗ ਜਾਂਦਾ ਹੈ। ਠੀਕ ਹੈ ਜੀ। ਆਪਾਂ ਮਾੜੀ ਮੋਟੀ ਘਰ 'ਚ ਬਿਮਾਰੀ ਠਮਾਰੀ ਆ ਜਾਵੇ, ਆਪਾਂ ਡਾਕਟਰ ਕੋਲ ਜਦੋਂ ਜਾਂਦੇ ਹਾਂ ਨਾ, ਦੋ ਤਿੰਨ ਹਜ਼ਾਰ ਰੁਪਈਆ ਜੇਬ 'ਚ ਪਾ ਕੇ ਤੁਰਦੇ ਹਾਂ। ਨੋਰਮਲ ਜੀ, ਕੋਈ ਬੁਖਾਰ ਵਗੈਰਾ ਹੋਵੇ ਕੁਛ, ਵੱਡੀ ਪ੍ਰੋਬਲਮ ਦੀਆਂ ਤਾਂ ਦੂਰ ਦੀਆਂ ਗੱਲਾਂ ਨੇ। ਹੁਣ ਉਹ ਮੁੰਡੇ ਨੇ ਦੱਸਿਆ, ਕਹਿੰਦਾ ਵੀ ਮੇਰੀ ਇਨਕਮ ਹੈ ਦਸ ਹਜ਼ਾਰ ਰੁਪਈਆ, ਮੇਰੀ ਮਾਂ ਦੀ ਪੈਨਸ਼ਨ ਹੈ ਤੀਹ ਹਜ਼ਾਰ ਰੁਪਈਆ, ਵੀ ਮੈਂ ਉਸ ਦਸ ਹਜ਼ਾਰ ਚੋਂ ਹੀ ਫੀਸਾਂ ਭਰਦਾ, ਦਸ ਹਜ਼ਾਰ ਚੋਂ ਹੀ ਮੇਰਾ ਸੌਦਾ ਪੱਤਾ ਆਉਂਦਾ, ਦਸ ਹਜ਼ਾਰ ਚੋਂ ਹੀ ਮੇਰਾ ਆਉਣਾ ਜਾਣਾ ਸਭ ਕੁਛ ਦਸ ਹਜ਼ਾਰ ਚੋਂ ਹੀ ਹੈ, ਵੀ ਮੈਂ ਬਹੁਤ ਤੰਗੀ ਕੱਟਦਾ। ਹੁਣ ਮੈਂ ਮਾਂ ਨੂੰ ਆਪਣੀ ਨੂੰ, ਮੁੰਡਾ ਕਹਿੰਦਾ ਮੈਂ ਆਪਣੀ ਮਾਂ ਨੂੰ ਕਿਹਾ ਵੀ ਮਾਂ ਤੂੰ ਮੈਨੂੰ ਜਿਹੜੇ ਤੇਰੀ ਪੈਨਸ਼ਨ ਦੇ ਪੈਸੇ ਆ ਉਹ ਥੋੜ੍ਹੇ ਬਹੁਤੇ ਮੈਨੂੰ ਦੇ ਦਿਆ ਕਰ। ਮਾਂ ਕਹਿੰਦਾ ਹਰੇਕ ਵਾਰ ਮੈਨੂੰ ਕੋਈ ਨਾ ਕੋਈ ਬਹਾਨਾ ਲਾ ਦਿੰਦੀ ਹੈ, ਮੈਨੂੰ ਫਲਾਣੀ ਜਗ੍ਹਾ ਚਾਹੀਦੇ ਆ, ਮੈਂ ਬਿਮਾਰ ਆ, ਮੈਂ ਆਪਰੇਸ਼ਨ ਕਰਾਉਣਾ, ਮੈਂ ਫਲਾਣਾ ਧਮਕਾ, ਬਹਾਨਾ ਲਾ ਦਿੰਦੀ ਹੈ। ਦੇਖੋ, ਮਾਵਾਂ ਨੂੰ ਮੈਂ ਇਹ ਗੱਲ ਕਹੂੰਗੀ, ਜੇ ਤੁਹਾਡਾ ਬੱਚਾ ਆਗਿਆਕਾਰੀ ਹੈ, ਤੁਹਾਡਾ ਬੱਚਾ ਦਸ ਹਜ਼ਾਰ ਚੋਂ ਘਰ ਚਲਾ ਸਕਦਾ ਹੈ, ਫਿਰ ਤਾਂ ਵਾਕਿਆ ਹੀ ਆਗਿਆਕਾਰੀ ਹੋਊਗਾ, ਬਹੁਤ ਲਾਇਕ ਹੋਊਗਾ। ਦਸ ਹਜ਼ਾਰ 'ਚ ਘਰ ਚਲਾਉਣਾ ਨਾ ਇੱਕ ਮਹੀਨੇ ਲਈ ਐਂ ਚਲਾਉਣਾ ਪੈਂਦਾ, ਨੂਣ ਨਾਲ ਵੀ ਖਾਣੀ ਪੈ ਜਾਂਦੀ ਹੈ ਕਈ ਵਾਰ। ਦਸ ਹਜ਼ਾਰ ਦੀ ਇੰਨੀ ਕੁ ਵੈਲਿਊ ਰਹਿ ਗਈ ਹੁਣ। ਜੇ ਭੈਣ ਮੇਰੀਏ ਤੂੰ ਆਪਣੇ ਬੱਚੇ ਨੂੰ, ਮੈਂ ਇਹ ਨਹੀਂ ਕਹਿੰਦੀ ਤੂੰ ਖਾਲੀ ਹੋ, ਮਾਂ ਨੂੰ ਇਹ ਚਾਹੀਦਾ ਮੁੰਡੇ ਦੀ ਨੂੰ ਵੀ ਭਾਈ ਇਸ ਬੱਚੇ ਦੀ ਮਾਂ ਨੂੰ ਇਹ ਚਾਹੀਦਾ ਤੂੰ ਦਸ ਹਜ਼ਾਰ ਕੋਲ ਰੱਖ ਲੈ, ਤੂੰ ਵੀਹ ਹਜ਼ਾਰ ਮੁੰਡੇ ਨੂੰ ਦੇ ਦੇ, ਉਹ ਵੀ ਤੇਰਾ ਹੀ ਪੁੱਤ ਹੈ। ਜਿਹੜੇ ਤੇਰੇ ਬੱਚੇ ਆ ਤੇਰੇ ਹੀ ਪੋਤਾ ਪੋਤੀ ਨੇ ਜਿਨ੍ਹਾਂ ਦੀਆਂ ਫੀਸਾਂ ਭਰਨੀਆਂ ਨੇ।
ਉਹ ਤੀਏ ਤੇ ਮੰਗੂ, ਫਿਰ ਉਹ ਅਗਲੇ ਦੇ ਮੋੜੂ। ਮਾਂ ਗੋਜੇ ਰੱਖ ਰਹੀ ਹੈ। ਇੱਕ ਮਾਂ ਜੇ ਜਾਨ ਦੀ ਜਾਨ ਹੈ ਘਰ 'ਚ, ਜਾਨ ਦੀ ਜਾਨ ਹੈ, ਰੋਟੀ ਟੁੱਕ ਉਹਨੂੰ ਸਾਰਾ ਘਰੋਂ ਮਿਲਦਾ ਹੈ, ਫਿਰ ਉਹਨੂੰ ਤੀਹ ਹਜ਼ਾਰ ਦੀ ਲੋੜ ਨਹੀਂ ਹੈਗੀ ਮਹੀਨੇ ਦੇ ਦੀ। ਮੈਂ ਇਹ ਵੀ ਨਹੀਂ ਕਹਿੰਦੀ ਵੀ ਮਾਂ ਖਾਲੀ ਹੋਵੇ, ਦਸ ਹਜ਼ਾਰ ਆਪਣੇ ਕੋਲ ਰੱਖੇ, ਕਿਤੇ ਔਖ ਸੌਖ 'ਚ ਕੰਮ ਆ ਜਾਂਦਾ, ਘਰ 'ਚ ਕੰਮ ਆ ਜਾਂਦਾ, ਮਾਂ ਲਈ ਉਹ ਕੰਮ ਆ ਜਾਂਦਾ, ਕੋਈ ਧੀ ਭੈਣ ਆ ਜਾਂਦੀ ਆ, ਉਹਦੇ ਦਸਾਂ ਵੀਹਾਂ ਹੱਥ 'ਤੇ ਧਰਨਾ ਪੈ ਜਾਂਦਾ। ਮਾਵਾਂ ਨੂੰ ਵੀ ਖਾਲੀ ਹੋ ਕੇ ਨਹੀਂ ਸਰਦਾ, ਕਿਉਂਕਿ ਕਬੀਲਦਾਰੀਆਂ ਨੇ। ਜੇ ਤੂੰ ਵੀਹ ਹਜ਼ਾਰ ਰੁਪਈਆ ਪੁੱਤ ਦੇ ਹੱਥ 'ਤੇ ਧਰ ਦੇਵੇਂ, ਦਸ ਹਜ਼ਾਰ ਰੁਪਈਆ ਭਾਈ ਤੂੰ ਰੱਖ ਲਵੇਂ ਮਹੀਨੇ ਦਾ, ਫਿਰ ਦੇਖ ਲਓ ਕਿੰਨਾ ਹੋ ਜਾਂਦਾ, ਕਿੰਨਾ ਹੋ ਜਾਂਦਾ, ਇੱਕ ਲੱਖ ਵੀਹ ਹਜ਼ਾਰ ਫਿਰ ਵੀ ਖਰਚੇ ਖਾਤਰ ਇੱਕ ਸਾਲ ਦਾ ਬਚਦਾ ਹੈ, ਸੱਸ ਦੇ ਇਕੱਲੇ ਖਰਚੇ ਖਾਤਰ। ਦੇਖੋ, ਜੇ ਅਸੀਂ ਮਾਵਾਂ ਹੋ ਕੇ ਪੁੱਤਾਂ ਨੂੰ ਲਹੂਰ ਕਰਦਿਆਂ ਦੇਖੀਏ ਅੱਖਾਂ ਸਾਹਮਣੇ, ਫਿਰ ਅਸੀਂ ਮਾਵਾਂ ਨਹੀਂ ਕਹਿਲਾ ਸਕਦੀਆਂ। ਜਵਾਕ ਜੰਮਣ ਨਾਲ ਕੋਈ ਮਾਂ ਨਹੀਂ ਬਣ ਜਾਂਦੀ, ਮਾਵਾਂ ਦੇ ਫਰਜ਼ ਬਹੁਤ ਹੁੰਦੇ ਨੇ। ਮੈਂ ਉਸ ਜਵਾਕ ਨੂੰ ਵੀ ਕਹਿੰਦੀ ਹਾਂ, ਪੁੱਤਰ ਜੀ, ਜੇ ਤੁਹਾਡੀ ਮਾਂ ਤੁਹਾਡੇ ਨਾਲ ਖੜ੍ਹਦੀ ਹੈ ਤਾਂ ਤੁਹਾਡਾ ਵੀ ਫਰਜ਼ ਹੈ ਮਾਂ ਦਾ ਸਤਿਕਾਰ ਕਰਨ ਦਾ। ਦੇਖੋ, ਮੈਂ ਤਾਂ ਕਹਿੰਦੀ ਹਾਂ ਵੀ ਸਤਿਕਾਰ ਕਰਦਾ ਹੋਊ, ਨਹੀਂ ਮਾਂ ਤੋਂ ਖੋ ਵੀ ਸਕਦਾ। ਮੈਂ ਇੱਦਾਂ ਦੀਆਂ ਮਾਵਾਂ ਵੀ ਦੇਖੀਆਂ ਜਿਨ੍ਹਾਂ ਨੂੰ ਪੈਨਸ਼ਨਾਂ ਲੱਗੀਆਂ ਹੋਈਆਂ, ਆਪ ਨੂੰ ਮਾਂ ਪੈਨਸ਼ਨ 'ਚੋਂ ਆਪ ਨੂੰ ਜੁੱਤੀ ਸੂਟ ਵੀ ਨਹੀਂ ਇੱਕ ਲਿਆ ਸਕਦੀ। ਮੈਂ ਇੱਦਾਂ ਦੀਆਂ ਮਾਵਾਂ ਵੀ ਦੇਖੀਆਂ, ਕਿਉਂਕਿ ਨਿਆਣੇ ਕੱਸ ਕੇ ਰੱਖਦੇ ਆ ਮਾਵਾਂ ਨੂੰ, ਉਹ ਗਲਤ ਹੈ। ਜੇ ਹੁਣ ਤੀਹ ਦਾ ਤੀਹ ਹਜ਼ਾਰ ਤੁਹਾਡੇ ਹੱਥ 'ਤੇ ਆਉਂਦਾ, ਮੈਂ ਭਾਈ ਮਾਂ ਨੂੰ ਕਹਿੰਦੀ ਹਾਂ ਬੱਚੇ ਤੇਰੀ ਨੂੰ ਵੀ ਜੇ ਤੀਹ ਹਜ਼ਾਰ ਤੇਰੇ ਹੱਥ 'ਤੇ ਆਉਂਦਾ ਹੈ, ਤੇਰਾ ਪੁੱਤ ਆਗਿਆਕਾਰੀ ਹੈ ਤਾਂ ਤੇਰੇ ਤੀਹ ਹਜ਼ਾਰ ਹੱਥ 'ਤੇ ਆਉਂਦਾ, ਨਹੀਂ ਉਹ ਤੀਹ ਹਜ਼ਾਰ ਤੇਰੇ ਹੱਥ 'ਤੇ ਆ ਜਾਵੇ, ਉਹ ਮਜਾਲ ਤੇਰੀ ਵੀ ਨਹੀਂ। ਕਿਉਂਕਿ ਜਦ ਜਵਾਕ ਆਪਣੀ ਆਈ 'ਤੇ ਆ ਜਾਂਦਾ ਨਾ, ਆਈ 'ਤੇ ਆ ਜਾਂਦਾ, ਫਿਰ ਸਿਆਣਿਆਂ ਦਾ ਵੀ ਦਿਮਾਗ ਪੰਜ ਚਾਰ ਦਿਨ 'ਚ ਟਿਕਾਣੇ ਲਿਆ ਦਿੰਦੇ ਨੇ ਜਵਾਕ। ਠੀਕ ਹੈ, ਮੈਂ ਫੇਰ ਕਹਿੰਦੀ ਹਾਂ ਵੀ ਜੇ ਆ ਪੁੱਤ ਤੁਹਾਡਾ ਆਗਿਆਕਾਰੀ ਹੈ, ਨੂੰਹ ਤੁਹਾਡੀ ਆਗਿਆਕਾਰੀ ਹੈ, ਉਹ ਦਸ ਹਜ਼ਾਰ 'ਚ ਗੁਜ਼ਾਰਾ ਕਰ ਸਕਦੇ ਆ। ਜੇ ਤੁਸੀਂ ਉਹਨੂੰ ਦਸ ਵੀਹ ਹਜ਼ਾਰ ਰੁਪਈਆ ਮਹੀਨੇ ਦਾ ਦੇ ਦਿਆ ਕਰੋ, ਉਹ ਥੋੜ੍ਹਾ ਜਿਹਾ ਸੌਖਾ ਹੋ ਕੇ ਗੁਜ਼ਾਰਾ ਕਰ ਲਊ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦੇ ਖਰਚੇ ਬਹੁਤ ਨੇ। ਰੋਟੀ ਮਸੋਂ ਚੱਲਦੀ ਆ ਅੱਜ ਦੇ ਸਮੇਂ 'ਚ, ਮਸੋਂ ਚੱਲਦੀ ਹੈ ਰੋਟੀ। ਇਹ ਮਾਂ ਦਾ ਫਰਜ਼ ਹੈ ਪੁੱਤ ਦੀ ਹੈਲਪ ਕਰਨ ਦਾ, ਕਿਉਂਕਿ ਅੱਜ ਮਾਂ ਦੀਆਂ ਚੱਲਦੀਆਂ, ਮਾਂ ਇਕੱਲੀ ਪੈਨਸ਼ਨ ਕਿੰਨੀ ਨਾ ਦੇਖੇ, ਬੁਢਾਪਾ ਵੀ ਆਉਣਾ ਹੈ, ਉਹਨੇ ਮੰਜੇ ਪਰ ਬੈਠੀ ਨੂੰ ਵੀ ਮਾਂ ਨੂੰ ਪੁੱਛਣਾ ਹੈ, ਫਿਰ ਪੈਨਸ਼ਨ ਵੀ ਉਹਦੇ ਹੱਥ ਆ ਜਾਣੀ ਆ ਸਾਰੀ, ਫਿਰ ਉਹ ਰੋਟੀ ਮਾਂ ਨੂੰ ਦਵੇ ਨਾ ਦਵੇ, ਫਿਰ ਉਹ ਵੀ ਉਹਦੀ ਮਰਜ਼ੀ ਹੋ ਜਾਣੀ ਆ। ਮੈਂ ਕਦੇ ਨਹੀਂ ਕਹਿੰਦੀ ਵੀ ਮਾਵਾਂ ਆਪਣੇ ਧੀਆਂ ਪੁੱਤਾਂ ਨੂੰ ਤੰਗ ਕਰਨ, ਮੈਂ ਤਾਂ ਇਹ ਕਹਿੰਦੀ ਹਾਂ ਵੀ ਧੀਆਂ ਨਾਲੋਂ ਨੂੰਹਾਂ 'ਚ ਲਗਾਅ ਵੱਧ ਰੱਖਿਆ ਕਰੋ, ਕਿਉਂਕਿ ਸਾਡੇ ਬੁਢਾਪੇ ਦਾ ਸਹਾਰਾ ਸਾਡੀਆਂ ਨੂੰਹਾਂ ਨੇ। ਧੀਆਂ ਤੋਂ ਨਹੀਂ ਆਇਆ ਜਾਂਦਾ, ਧੀਆਂ ਭੱਜੀਆਂ ਨੱਠੀਆਂ ਆਉਣਗੀਆਂ, ਸਹਿ ਦਿਹਾੜੀ ਕੱਢ ਕੇ ਆਉਣਗੀਆਂ, ਮਹੀਨੇ ਡੇਢ ਮਹੀਨੇ ਬਾਅਦ ਆਉਣਗੀਆਂ। ਜਿਹੜਾ ਰੈਗੂਲਰ ਸਾਡੀ ਦੇਖਭਾਲ ਹੈ ਬਜ਼ੁਰਗ ਅਵਸਥਾ 'ਚ, ਉਹ ਸਾਡੀ ਨੂੰਹ ਨੇ ਅਤੇ ਸਾਡੇ ਪੁੱਤ ਨੇ ਹੀ ਕਰਨੀ ਹੈ।
ਤੁਸੀਂ ਜਿਹੜੀਆਂ ਘਰ ਦੀਆਂ ਬਹੁਤ ਔਰਤਾਂ ਨਾ, ਜਿਨ੍ਹਾਂ ਕੋਲ ਇਨਕਮ ਦਾ ਸਾਧਨ ਹੈਗਾ, ਜਿਵੇਂ ਪੈਨਸ਼ਨ ਹੋ ਗਈ ਜਾਂ ਨੌਕਰੀ ਦੇ ਪੈਸੇ ਹੋ ਗਏ, ਤਨਖਾਹ ਹੋ ਗਈ, ਕੁਛ ਵੀ ਹੈ, ਜਾਂ ਪਤੀ ਦੀ ਪੈਨਸ਼ਨ ਲੱਗੀ ਹੋਈ ਹੈ, ਉਹਦੇ 'ਤੇ ਮਾਣ ਕਰਨ ਲੱਗ ਜਾਂਦੀਆਂ ਨੇ, ਹੰਕਾਰ ਕਰਨ ਲੱਗ ਜਾਂਦੀਆਂ ਨੇ ਵੀ ਸਾਡੇ ਕੋਲ ਪੈਸਾ ਹੈਗਾ। ਪੈਸਾ ਸਭ ਕੁਛ ਨਹੀਂ, ਪੈਸਾ ਸਾਡੀਆਂ ਜ਼ਰੂਰਤਾਂ ਏ, ਸਾਡਾ ਸਭ ਕੁਛ ਸਾਡੀ ਔਲਾਦ ਹੈ। ਜੇ ਸਾਡੀ ਔਲਾਦ ਸਾਡੇ ਰਾਹੀਂ ਹੈ ਨਾ, ਸਾਡਾ ਫਰਜ਼ ਬਣਦਾ ਔਲਾਦ ਦੀ ਪੂਰੀ ਪੂਰੀ ਸਪੋਰਟ ਕਰਨਾ, ਕਿਉਂਕਿ ਸਾਡੇ ਬੁਢਾਪੇ ਦਾ ਸਹਾਰਾ, ਮੈਂ ਫੇਰ ਕਹਿੰਦੀ ਹਾਂ, ਸਾਡੇ ਬੁਢਾਪੇ ਦਾ ਸਹਾਰਾ ਸਾਡਾ ਪੁੱਤ ਅਤੇ ਨੂੰਹ ਹੈ। ਧੀਆਂ ਤੋਂ ਨਹੀਂ ਆਇਆ ਜਾਣਾ, ਨਹੀਂ ਆਇਆ ਜਾਣਾ। ਮੈਂ ਖੁਦ ਪਰਖ ਕੇ ਦੇਖ ਲਿਆ, ਇਹ ਖੁਦ ਪਰਖ ਕੇ ਦੇਖ ਲਿਆ। ਜਿਹੜੀ ਪੁੱਤ ਪੋਤੇ ਨੂੰਹਾਂ ਪੋਤ ਨੂੰਹਾਂ ਸੇਵਾ ਕਰਦੀਆਂ, ਉਹ ਧੀਆਂ ਤੋਂ ਨਹੀਂ ਹੁੰਦੀ। ਧੀਆਂ ਉੱਥੇ ਸਾਂਭ ਲੈਂਦੀਆਂ ਨੇ ਜਿੱਥੇ ਧੀਆਂ ਨੂੰ ਪਤਾ ਹੁੰਦਾ ਵੀ ਹਾਂ ਸਾਡੇ ਕੋਈ ਪਿੱਛੇ ਜੱਗ 'ਚ ਸਾਂਝੇ ਨਹੀਂ ਹੈਗੀ, ਉੱਥੇ ਧੀਆਂ ਸਾਂਭ ਲੈਂਦੀਆਂ ਨੇ। ਠੀਕ ਹੈ ਜੀ। ਮੈਂ ਬਹੁਤ ਮੈਂ ਇਹ ਇਕੱਲੀ ਮਾਂ ਨੂੰ ਨਹੀਂ, ਮੈਂ ਸਾਰੀਆਂ ਮਾਵਾਂ ਨੂੰ ਕਹਿੰਦੀ ਹਾਂ ਬਈ ਠੀਕ ਹੈ, ਧੀਆਂ ਧੀਆਂ ਹੁੰਦੀਆਂ ਨੇ, ਧੀਆਂ ਨੂੰ ਪੁੱਛਣਾ ਚਾਹੀਦਾ, ਧੀਆਂ ਦਾ ਸਤਿਕਾਰ ਕਰਨਾ ਚਾਹੀਦਾ, ਧੀਆਂ ਨੂੰ ਆਉਂਦੀਆਂ ਜਾਂਦੀਆਂ ਦੇ ਤਿਲ ਫੁੱਲ ਹੱਥ 'ਤੇ ਧਰਦੇ ਰਹਿਣਾ ਚਾਹੀਦਾ, ਉਹਦੇ ਦੁੱਖ ਸੁੱਖ ਦੇ ਸਾਂਝੇ ਰਹੋ। ਪਰ ਜੇ ਤੁਸੀਂ ਨੂੰਹਾਂ ਨੂੰ ਛੱਡ ਕੇ ਧੀਆਂ ਨੂੰ ਮੂਹਰੇ ਕਰੋ, ਇਹ ਤੁਹਾਡੇ ਲਈ ਬਹੁਤ ਗਲਤ ਆ। ਤੁਹਾਡਾ ਪੁੱਤ, ਤੁਹਾਡੇ ਪੋਤੇ ਪੋਤੀਆਂ, ਤੁਹਾਡੀ ਨੂੰਹ ਰਾਣੀ, ਇਹ ਤੁਹਾਡੇ ਬੁਢਾਪੇ ਦਾ ਸਹਾਰਾ ਹੈ, ਇਹ ਤੁਹਾਡੇ ਬੁਢਾਪੇ ਦਾ ਸਹਾਰਾ ਹੈ। ਕਿਤੇ ਨਹੀਂ ਜਾਨ ਨਿਕਲਦੀ, ਕਿਤੇ ਨਹੀਂ ਤੀਹ ਹਜ਼ਾਰ ਕਿਧਰੇ ਨੂੰ ਲੈ ਕੇ ਜਾਣਾ ਬੁਢਾਪੇ 'ਚ। ਦਸ ਹਜ਼ਾਰ ਮੁੱਕਦਾ ਨਹੀਂ ਇੱਕ ਸਿਆਣੇ ਤੋਂ, ਨਹੀਂ ਮੁੱਕਦਾ। ਜੇ ਮੈਂ ਤਾਂ ਮੈਂ ਤੁਹਾਨੂੰ ਇਹ ਵੀ ਨਹੀਂ ਕਿਹਾ ਵੀ ਖਾਲੀ ਰਹੋ। ਮੈਂ ਬੱਚੇ ਤੈਨੂੰ ਵੀ ਕਹਿੰਦੀ ਆ ਵੀ ਮਾਂ ਨੂੰ ਖਾਲੀ ਨਹੀਂ ਕਰਨਾ। ਮਾਂ ਨੂੰ ਕਹਿ ਵੀ ਮਾਂ ਤੂੰ ਦਸ ਹਜ਼ਾਰ ਰੱਖ ਲੈ, ਤੂੰ ਵੀਹ ਹਜ਼ਾਰ ਮੈਨੂੰ ਦੇ ਦਿਆ ਕਰ। ਪਿਆਰ ਨਾਲ ਬਹਿ ਕੇ ਮਾਂ ਪੁੱਤ ਗੱਲ ਕਰ ਲਓ। ਇੱਥੇ ਕਈ ਵਾਰ ਮਾਵਾਂ ਵੀ ਅੜੀ ਕਰ ਜਾਂਦੀਆਂ ਨੇ, ਮਾਵਾਂ ਅੜੀ ਕਰ ਜਾਂਦੀਆਂ ਨੇ। ਇਹ ਅੜੀ ਨਹੀਂ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ। ਜੇ ਇਹ ਬੱਚਾ ਆਪਣੀ ਆਈ 'ਤੇ ਆ ਗਿਆ ਤਾਂ ਤੀਹ ਹਜ਼ਾਰ ਦੇ ਨਾਲ ਨਾਲ ਤੁਹਾਨੂੰ ਵੀ ਰੋਲ ਸਕਦਾ, ਪਰ ਨਹੀਂ, ਸਮਝਦਾਰ ਹੋਊਗਾ, ਸੂਝਵਾਨ ਹੋਊਗਾ ਜਿਹੜਾ ਮਾਂ ਤੋਂ ਤੀਹ ਹਜ਼ਾਰ ਧੱਕੇ ਨਾਲ ਨਹੀਂ ਖੋਹੰਦਾ। ਮੈਂ ਇੱਥੇ ਖੋਹੰਦੇ ਵੀ ਦੇਖੇ ਨੇ, ਮੈਂ ਇੱਥੇ ਇਕੱਲੇ ਪੈਸੇ ਦੇ ਪੁੱਤ ਵੀ ਦੇਖੇ ਨੇ, ਔਲਾਦਾਂ ਜਿਹੜੀਆਂ ਇਕੱਲੇ ਪੈਸੇ ਦੇ ਪੁੱਤ ਵੀ ਦੇਖੇ ਨੇ। ਇਹ ਤੁਹਾਨੂੰ ਪਿਆਰ ਕਰਦਾ। ਮੈਂ ਹਰੇਕ ਮਾਂ ਨੂੰ ਕਹਿੰਦੀ ਹਾਂ, ਜਿਨ੍ਹਾਂ ਕੋਲ ਪੈਨਸ਼ਨ ਆ ਉਹ ਆਪਣੇ ਪੁੱਤਾਂ ਦੀ ਪੂਰੀ ਪੂਰੀ ਸਪੋਰਟ ਕਰੋ, ਕਿਧਰੇ ਨੂੰ ਨਹੀਂ ਲਿਜਾਣੀਆਂ ਪੈਨਸ਼ਨਾਂ। ਆਪ ਵੀ ਖਾਲੀ ਨਾ ਹੋ, ਆਪ ਵੀ ਮਾੜੇ ਮੋਟੇ ਰੱਖ ਲਓ। ਮੈਂ ਪੁੱਤ ਜੀ ਕਹਿੰਦੀ ਹਾਂ ਵੀ ਦੇਖ, ਤੁਹਾਡੇ ਮਾਂ ਦੀ ਗਲਤੀ ਹੈ, ਬਿਲਕੁਲ ਗਲਤੀ ਹੈ, ਪਰ ਮਾਂ ਨੂੰ ਪਿਆਰ ਨਾਲ ਸਮਝਾਉਣਾ ਹੈ। ਕਿਸੇ ਤਰ੍ਹਾਂ ਦਾ ਵੀ ਮਾਂ ਨੂੰ ਕੋਈ ਦੁੱਖ ਨਾ ਪਹੁੰਚੇ, ਤਕਲੀਫ ਨਾ ਪਹੁੰਚੇ। ਜਿਹੜਾ ਘਰ ਦਾ ਏਕਾ ਹੈ ਉਹ ਬਹੁਤ ਬੜੀ ਪਾਵਰ ਹੈ। ਬਿਲਕੁਲ ਮਾਂ ਨੂੰ ਚਾਹੀਦਾ ਪੁੱਤ ਦੀ ਸਪੋਰਟ ਕਰਨਾ। ਜੇ ਅਸੀਂ ਆਪਣੇ ਪੁੱਤਾਂ ਦੀ, ਧੀਆਂ ਦੀ ਸਪੋਰਟ ਨਹੀਂ ਕਰਾਂਗੇ, ਫਿਰ ਕੌਣ ਕਰੂ? ਗੁਆਂਢੀ ਕਰਨਗੇ? ਸਾਡਾ ਪੁੱਤ ਸਾਡੀਆਂ ਹੀ ਅੱਖਾਂ ਸਾਹਮਣੇ ਔਖੀ ਕੱਟੇ, ਫਿਰ ਅਸੀਂ ਕਾਹਦੀਆਂ ਮਾਵਾਂ? ਸਾਡੇ ਕੋਲ ਪੈਸੇ ਹੋਣ। ਨਹੀਂ, ਇਹ ਗੱਲ ਗਲਤ ਹੈ ਮਾਂ ਲਈ, ਗਲਤ ਹੈ।
ਧੀ ਭੈਣ ਨੇ ਵੀ ਕੱਪੜਾ ਲੀੜਾ ਲੈਣਾ, ਜੁੱਤੀ ਕੱਪੜਾ ਸਭ ਕੁਛ ਹੀ ਲੈਣਾ, ਉਹਨੇ ਜਾਣਾ ਆਉਣਾ ਵੀ ਹੈ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਪੁੱਤ ਨੂੰ ਫੜਾ ਦਿਓ, ਤੁਸੀਂ ਆਪਣੇ ਹੱਥੀਂ ਖਰਚ ਲਓ ਵੀ ਪੁੱਤ ਆ ਚੱਕ ਬੱਚਿਆਂ ਦੀਆਂ ਫੀਸਾਂ, ਆਹ ਫੜ ਪੁੱਤ ਪੰਜ ਚਾਰ ਹਜ਼ਾਰ ਰੁਪਈਆ ਸੌਦੇ ਚੱਕ ਲਿਆ, ਸੌਦੇ ਚੱਕ ਲਿਆ, ਤੁਸੀਂ ਆਪਣੇ ਹੱਥੀਂ ਖਰਚਾ ਕਰ ਲਓ। ਮੈਂ ਤਾਂ ਇਹ ਵੀ ਨਹੀਂ ਕਹਿੰਦੀ ਹੈਗੀ ਵੀ ਤੁਸੀਂ ਆਪਣੇ ਬੱਚੇ ਨੂੰ ਪੈਸੇ ਹੀ ਫੜਾ ਦਿਓ, ਨਹੀਂ। ਜਿਹੜੀ ਸੂਝਵਾਨ ਮਾਂ ਹੁੰਦੀ ਹੈ ਉਹ ਮਾਂ ਪੁੱਤ ਨੂੰ ਕਹਿੰਦੀ ਹੈ ਵੀ ਪੁੱਤ ਆਹ ਚੱਕ ਬੱਚਿਆਂ ਦੀਆਂ ਫੀਸਾਂ ਭਰਿਆ, ਆਹ ਚੱਕ ਪੁੱਤ ਤੂੰ ਸੌਦੇ ਲਿਆ। ਐਕਣ ਪਿਆਰ ਨਾਲ ਟਾਈਮ ਲੰਘ ਜਾਂਦਾ, ਪਿਆਰ ਨਾਲ ਟਾਈਮ ਲੰਘ ਜਾਂਦਾ, ਠੀਕ ਹੈ। ਇਹ ਭੁਲੇਖੇ ਨਾ ਪਾਲਿਆ ਕਰੋ। ਬਹੁਤ ਮਾਵਾਂ ਭੁਲੇਖੇ ਪਾਲ ਲੈਂਦੀਆਂ ਵੀ ਸਾਡੇ ਕੋਲ ਪੈਸਾ ਬਥੇਰਾ, ਅਸੀਂ ਔਲਾਦ ਤੋਂ ਕੀ ਲੈਣਾ, ਔਲਾਦ ਸਾਡਾ ਕੀ ਵਿਗਾੜ ਲੂ। ਭਾਈ ਔਲਾਦ ਵਿਗਾੜਨ ਤੇ ਆਵੇ, ਵਜੂਦ ਵਿਗਾੜ ਦਿੰਦੀ ਹੈ। ਸਾਰੀ ਜ਼ਿੰਦਗੀ ਤੁਸੀਂ ਕਿੰਨੀ ਐਸ਼ ਕਰੀ ਹੋਵੇ, ਜੇ ਤੁਹਾਨੂੰ ਮੰਜੇ ਪਰ ਪਿਆਂ ਨੂੰ ਔਲਾਦ ਨਾ ਨਾ ਪੁੱਛੇ, ਤੁਹਾਨੂੰ ਸਾਰੀ ਉਮਰ ਦੀ ਨਾਨੀ ਯਾਦ ਕਰਾ ਦਿੰਦੀ ਆ ਔਲਾਦ, ਦਿਮਾਗੋਂ ਕੱਢ ਦਿੰਦੀ ਆ ਵੀ ਮੈਂ ਪਿਛਲੇ ਸਮੇਂ 'ਚ ਇੰਨੀ ਐਸ਼ ਵੀ ਕੀਤੀ ਹੈ। ਜੇ ਔਲਾਦ ਆਪਣੀ ਆਈ ਤੇ ਆ ਜਾਵੇ, ਚਣੇ ਚਬਾ ਦਿੰਦੀ ਆ ਔਲਾਦ। ਫਿਰ ਉੱਥੇ ਪੈਸਾ ਨਹੀਂ ਕੰਮ ਆਉਂਦਾ, ਉੱਥੇ ਪੈਸਾ ਨਹੀਂ ਕੰਮ ਆਉਂਦਾ। ਮਾਂ ਨੂੰ ਆਪਣੀਆਂ ਪ੍ਰੋਬਲਮਾਂ ਦੱਸੋ, ਮਾਂ ਨੂੰ ਆਪਣੇ ਖਰਚੇ ਦੱਸੋ, ਮਾਂ ਨੂੰ ਆਪਣੀ ਇਨਕਮ ਦੱਸੋ। ਪਤਾ ਹੋਊ ਮਾਂ ਨੂੰ ਵੈਸੇ ਤਾਂ ਸਾਰਾ ਕੁਛ, ਮਾਂ ਵੀ ਤਾਂ ਘਰ 'ਚ ਰਹਿੰਦੀ ਹੈ, ਪਤਾ ਹੋਊ, ਪਰ ਫਿਰ ਵੀ ਮੈਂ ਕਦੇ ਇੱਦਾਂ ਦੀ ਮੱਤ ਨਹੀਂ ਕਿਸੇ ਜਵਾਕ ਨੂੰ ਦਿੰਦੀ। ਮੈਂ ਤਾਂ ਇਹ ਕਹਿੰਦੀ ਹਾਂ ਵੀ ਰਲ ਮਿਲ ਕੇ ਘਰਾਂ ਨੂੰ ਜੋੜ ਕੇ ਰੱਖੋ, ਘਰਾਂ 'ਚ ਏਕਾ ਰੱਖੋ, ਪਿਆਰ ਨਾਲ ਰਹੋ, ਠੀਕ ਹੈ। ਸਾਡੇ ਬਜ਼ੁਰਗਾਂ ਨੇ ਸਦਾ ਨਹੀਂ ਸਾਡੇ ਕੋਲ ਰਹਿਣਾ, ਇੱਕ ਦਿਨ ਚਲੇ ਜਾਣਾ ਇਹਨਾਂ ਨੇ। ਪਰ ਮੈਂ ਬਜ਼ੁਰਗਾਂ ਨੂੰ ਵੀ ਕਹਿੰਦੀ ਹਾਂ ਵੀ ਜਿੰਨਾ ਚਿਰ ਤੁਸੀਂ ਹੈਗੇ ਹੋ ਆਪਣੀ ਔਲਾਦ 'ਤੇ ਛਾਂ ਬਣਾ ਕੇ ਰੱਖਿਆ ਕਰੋ, ਆਪਣੀ ਮਮਤਾ ਦੀ ਛਾਂ ਬਣਾ ਕੇ ਰੱਖਿਆ ਕਰੋ। ਹਾਂ ਠੀਕ ਹੈ, ਕੋਈ ਔਲਾਦ ਸਾਤੋਂ ਬੇਬਾਗੀ ਹੈ, ਨਹੀਂ ਸਾਡੀ ਕਦਰ ਕਰਦੀ, ਉਹਨੂੰ ਅੱਖੋਂ ਓਝਲ ਵੀ ਕਰ ਦੇਣਾ ਚੰਗਾ ਹੈ, ਪਰ ਜਿਹੜੀ ਔਲਾਦ ਤੁਹਾਡੇ ਰਾਹੀਂ ਹੈ ਤੁਸੀਂ ਉਸ ਔਲਾਦ ਦੀ ਕਦਰ ਕਰਿਆ ਕਰੋ, ਇਹ ਮਾਪਿਆਂ ਦਾ ਫਰਜ਼ ਹੈ, ਠੀਕ ਹੈ। ਹੁਣ ਜੇ ਇਹ ਮੁੰਡਾ ਤੰਗ ਹੈ ਤਾਂ ਭਾਈ ਇਹਨੇ ਸਾਡੇ ਕੋਲ ਗੱਲ ਕਰੀ ਹੈ, ਠੀਕ ਹੈ। ਮੈਂ ਇਹ ਇੱਕ ਮਾਂ ਦੀ ਨਹੀਂ ਗੱਲ ਕਰਦੀ, ਮੈਂ ਇਹ ਬਹੁਤ ਬਹੁਤ ਕੀ ਮੈਂ ਸਾਰੀਆਂ ਮਾਵਾਂ ਦੀ ਉਹ ਗੱਲ ਕਰਦੀ ਹਾਂ। ਤੁਹਾਡੇ 'ਚ ਮੈਂ ਵੀ ਆਉਂਦੀ ਹਾਂ, ਮੈਂ ਵੀ ਮਾਂ ਏ, ਠੀਕ ਹੈ। ਤੁਹਾਨੂੰ ਸਿਖਾਉਂਦਿਆਂ ਸਿਖਾਉਂਦਿਆਂ ਮੈਨੂੰ ਵੀ ਬਹੁਤ ਕੁਛ ਸਿੱਖਣ ਨੂੰ ਮਿਲਦਾ ਵੀ ਸੋਈ ਗੱਲਾਂ ਨੇ, ਐਦਾਂ ਨਹੀਂ ਕਰੀਦਾ ਹੁੰਦਾ। ਸਾਡੀਆਂ ਅੱਖਾਂ ਸਾਹਮਣੇ ਪੁੱਤ ਸਾਡਾ ਖੂਨ ਦੇ ਹੰਝੂ ਰੋਵੇ, ਅਸੀਂ ਤੀਹ ਹਜ਼ਾਰ ਨੂੰ ਰਬੜ ਪਾ ਕੇ ਰੱਖ ਦਈਏ, ਅਸੀਂ ਕੀ ਧੂਫ ਦੇਣੀ ਆ ਤੀਹ ਹਜ਼ਾਰ ਨੂੰ, ਕੀ ਕਰਨਾ ਤੀਹ ਹਜ਼ਾਰ, ਪੁੱਤ ਟੈਨਸ਼ਨਾਂ 'ਚ ਹੋਵੇ, ਨਹੀਂ, ਮਾਂ ਲਈ ਬਹੁਤ ਗਲਤ ਹੈ, ਠੀਕ ਹੈ। ਸੋਈ ਗੱਲਾਂ ਪੁੱਤ ਜੀ, ਤੁਸੀਂ ਵੀ ਨਹੀਂ ਟੈਨਸ਼ਨ ਲੈਣੀ, ਕੋਈ ਗੱਲ ਨਹੀਂ। ਪਰਮਾਤਮਾ ਅੱਜ ਦਸ ਹਜ਼ਾਰ ਮਹੀਨੇ ਦਾ ਦਿੰਦਾ ਹੈ, ਜੇ ਤੁਹਾਡੇ ਇੰਨਾ ਸਬਰ ਸੰਤੋਖ ਹੈ, ਤੁਹਾਡੇ 'ਚ ਸਿਦਕ ਹੈ, ਇੱਕ ਦਿਨ ਇਹੋ ਜਿਹਾ ਵੀ ਆਜੂ ਦਸ ਦਸ ਲੱਖ ਰੁਪਈਆ ਵੀ ਇੱਕ ਮਹੀਨੇ ਦਾ ਹੋ ਜਿਆ ਕਰਦਾ। ਕਹਿੰਦੇ ਆ ਉਹਦੀਆਂ ਬੜੀਆਂ ਲੰਮੀਆਂ ਬਾਹਾਂ ਨੇ, ਉਹ ਕਦੇ ਕਿਸੇ ਤੋਂ ਕੁਛ ਨਹੀਂ ਛੁਪਾਉਂਦਾ, ਬਸ ਪਰਖ ਕਰਦਾ ਹੈ ਵੀ ਦੇਖਾਂ ਭੱਜਦਾ ਕਿ ਖੜਦਾ ਇਹ, ਠੀਕ ਹੈ। ਕੋਈ ਗੱਲ ਨਹੀਂ, ਇਹ ਜ਼ਿੰਦਗੀ ਸੂਈ ਦੇ ਨੱਕੇ 'ਚ ਨੂੰ ਵੀ ਲੰਘ ਜਾਂਦੀ ਹੈ ਕਈ ਵਾਰ।
ਪਰ ਮਾਂ ਨਾਲ ਕੋਈ ਬਦਸਲੂਕੀ ਨਹੀਂ ਕਰਨੀ, ਮਾਂ ਨਾਲ ਕੋਈ ਧੱਕਾ ਨਹੀਂ ਕਰਨਾ, ਮਾਂ ਨੂੰ ਜ਼ਬਰਦਸਤੀ ਨਹੀਂ ਕਰਨੀ ਵੀ ਮਾਂ ਸਾਨੂੰ ਦੇ, ਪਿਆਰ ਨਾਲ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦੀ ਹੁੰਦੀ ਹਾਂ ਵੀ ਪਿਆਰ ਨਾਲ। ਫਿਰ ਹੁਣ ਇੱਥੇ ਵੀ ਮਾਂ ਨੂੰ ਵੀ ਮੱਤ ਕਰਨੀ ਚਾਹੀਦੀ ਹੈ। ਠੀਕ ਹੈ ਪੁੱਤਰ ਜੀ, ਆਪਣੇ ਘਰ ਕੰਨੀ ਧਿਆਨ ਦਿਓ, ਕੋਈ ਗੱਲ ਨਹੀਂ, ਪਰਮਾਤਮਾ ਨੇ ਜੇ ਬਰਕਤਾਂ ਪਾਉਣੀਆਂ ਤੁਹਾਡੇ ਦਸ ਹਜ਼ਾਰ 'ਚ ਪਾ ਦੇਣੀਆਂ ਨੇ, ਪਰ ਤੁਸੀਂ ਆਪਣੀ ਮਾਂ ਨੂੰ ਕਹਿ ਕੇ ਜ਼ਰੂਰ ਦੇਖੋ। ਇਹ ਮਾਂ ਲਈ ਮੈਂ ਫੇਰ ਕਹਿੰਦੀ ਹਾਂ ਜਾਂਦੀ ਜਾਂਦੀ ਵੀ ਮਾਂ ਦੀ ਗਲਤੀ ਹੈ ਇਹ, ਮਾਂ ਦੀ ਗਲਤ ਸੋਚ ਹੈ ਇਹ। ਬਿਲਕੁਲ ਪੁੱਤ ਦੀ ਸਪੋਰਟ ਕਰਨੀ ਚਾਹੀਦੀ ਹੈ। ਅਸੀਂ ਧੀਆਂ ਪੁੱਤਾਂ ਦੀ ਸਪੋਰਟ ਨਹੀਂ ਕਰਾਂਗੇ, ਹੋਰ ਕਰੂ ਕੌਣ? ਠੀਕ ਹੈ, ਬਹੁਤ ਖਰਚੇ ਹੁੰਦੇ ਨੇ, ਅਨੇਕਾਂ ਖਰਚੇ ਹੁੰਦੇ ਨੇ ਘਰ ਦੇ, ਬਹੁਤ ਔਖਾ ਹੈ। ਚਲੋ ਠੀਕ ਹੈ ਜੀ, ਮਹਾਰਾਜ ਭਲੀ ਕਰੇ। ਜ਼ਰੂਰ ਮਹਾਰਾਜ ਸਰਮੱਥਿਆ ਪਾਊਗਾ ਇਸ ਮਾਂ ਦੀ, ਮਾਂ ਦੇ ਕਹਿੰਦੇ ਆ ਦਿਮਾਗ 'ਚ ਜ਼ਰੂਰ ਸਰਮੱਥਿਆ ਪਾਊਗਾ ਸੱਚੇ ਪਾਤਸ਼ਾਹ। ਪਰ ਫਿਰ ਵੀ ਮੈਂ ਕਹੂੰਗੀ ਵੀ ਪਿਆਰ ਨਾਲ, ਪਿਆਰ ਨਾਲ ਮਾਂ ਨੂੰ ਆਪਣੀਆਂ ਪ੍ਰੋਬਲਮਾਂ ਦੱਸੋ ਵੀ ਮਾਂ ਮੇਰਾ ਗੁਜ਼ਾਰਾ ਨਹੀਂ ਹੁੰਦਾ, ਮੈਂ ਹੁਣ ਕਿਹਤੋਂ ਮੰਗਣ ਜਾਵਾਂ, ਕਿੱਥੋਂ ਲਿਆਵਾਂ, ਤੂੰ ਸਾਂਭ ਸਾਂਭ ਨੋਟਾਂ ਨੂੰ ਰੱਖੀ ਜਾਂਦੀ ਆ, ਇਹ ਕਿਹਦੇ ਕੰਮ ਨੇ ਜੇ ਮੈਂ ਹੀ ਤੰਗ ਆ। ਠੀਕ ਹੈ, ਵੀ ਸੋਈ ਗੱਲਾਂ ਨੇ, ਆਪਣੇ ਬੱਚਿਆਂ ਦੀਆਂ ਪ੍ਰੋਬਲਮਾਂ ਸਮਝਿਆ ਕਰੋ। ਜੇ ਅਸੀਂ ਇਹਨਾਂ ਨਾਲ ਕਰਨ ਲੱਗ ਗਏ ਫਿਰ ਇਹਨਾਂ ਨੂੰ ਗਲ ਗੋਡੇ ਕੌਣ ਲਾਊਗਾ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।